ਬੜੇ ਚਰਚੇ ਨੇ ਲੰਬੜਦਾਰ ਸਵੀਟਸ ਵਾਲਿਆਂ ਦੇ ਵੀ ਜਿਹੜੀ ਨੇ ਮਠਾਈ ਆ ਬੰਬੇ ਤੱਕ ਜਾਂਦੀ ਸੀ ਜਦੋਂ ਉਰੇ ਰਹਿੰਦੇ ਸੀ ਨਾ ਉਰੇ ਖਾਂਦੇ ਸੀਗੇ ਸਾਡੇ ਬਾਬਾ ਜੀ ਪਹਿਲਾਂ ਹੀ ਖੋਏ ਦੇ ਨਾ ਹੱਥਾਂ ਨਾਲ ਪੇੜੇ ਬੱਟ ਕੇ ਬਣਾਉਂਦੇ ਹੁੰਦੇ ਸੀ ਦੁੱਧ ਦੇ ਨਾਲ ਉਹ ਕਹਿੰਦੇ ਮੈਂ ਜੱਤੋਂ ਵੀ ਚਾਚਾ ਜੀ ਕੋਲੇ ਖਾਂਦਾ ਹੁੰਦਾ ਸੀ ਸਾਡੇ ਨਾਲ ਜਦ ਵੀ ਗੱਲ ਕਰਦੇ ਸੀ ਕਹਿੰਦੇ ਸੀ ਕਿ ਪੁੱਤ ਜਿਹੜਾ ਤੁਹਾਡੇ ਚਾਚੇ ਬਾਬੇ ਨੇ ਮੇਰੇ ਚਾਚੇ ਨੇ ਜਿਹੜਾ ਕੋ ਮੈਨੂੰ ਖੁਲਾਇਆ ਮੈਂ ਦੱਸ ਨਹੀਂ ਸਕਦਾ ਕਦੇ ਮੇਰੇ ਤੋਂ ਪੈਸਾ ਨਹੀਂ ਮੰਗਿਆ ਮੈਂ ਓਪਰੇਟਰ ਦੇ ਕੰਮ ਕਰਦਾ ਹੁੰਦਾ ਸੀ ਜਦੋਂ ਮੇਰੇ ਬਣ ਲਈ ਮੈਂ ਉਹਨਾਂ ਨੂੰ ਜਿੰਮੀ ਪਾਇਏ ਹੁੰਦੇ ਮੈਂ ਜਿੰਦਾ ਹੀ ਮੈਨੂੰ ਕਹਿੰਦੇ ਨਾ ਪੁੱਤ ਨਾ ਕਹਿੰਦੇ ਮੈਂ ਫਿਰ ਵੀ ਕਹਿੰਦਾ ਚਾਚਾ ਹੀ ਨਹੀਂ ਲੋਕ ਪਾਏ ਆਪਣੇ ਨਾਲ ਘਰ ਵਾਲੇ ਲਿੰਕ ਸੀ ਉਹਨਾਂ ਦੇ ਯਾਰ ਜਿਵੇਂ ਤੁਸੀਂ ਮਿਲੇ ਉਹਨਾਂ ਨੂੰ ਕਦੇ ਜਦੋਂ ਇੱਥੇ ਆਏ ਨੇ ਜਦੋਂ ਆ ਡੇਰੇ ਚ ਆਏ ਸੀ ਉਹ ਡੇਰੇ ਜਾ ਕੇ ਮੈਂ ਤਾਂ ਸੀਗਾ ਖੇਤੀਬਾੜੀ ਕਰਦਾ ਮੈਨੂੰ ਕਿਸੇ ਨੇ ਮੰਤਰੀ ਨੇ ਫੋਨ ਕਰਿਆ ਮੰਤਰੀ ਆਈ ਸੀ ਮਿਲਣ ਵੀ ਉਹਨਾਂ ਨਾਲ ਉਹਨੇ ਸਾਨੂੰ ਕੋਈ ਪੁੱਛਦਾ ਨਹੀਂ ਉਹ ਮੈਨੂੰ ਕਹਿੰਦਾ ਕਿੱਥੇ ਆ ਮੈਂ ਜੀ ਮੈਂ ਤਾਂ ਕਣਕ ਵੀਦਾਂ ਉਹ ਕਹਿੰਦਾ ਲੰਬੜਦਾਰ ਤੈਨੂੰ ਤਾਂ ਯਾਦ ਕਰਦੇ ਨੇ ਮੈਂ ਕਹਾਂ ਜੀ ਮੈਂ ਛੋਟੇ ਭਾਈ ਨੂੰ ਫੋਨ ਕਰਦਾ ਜਾਨ ਨੂੰ ਫਿਰ ਮੰਤਰੀ ਨੇ ਕੋਈ ਬੰਦਾ ਭੇਜ ਕੇ ਨੂੰ ਸੱਦਿਆ ਇਹਦੇ ਕੋਲ ਦੁੱਧਾਂ ਤੇ ਪੀਤਾ ਉਹਨਾਂ ਨੇ ਇਹਦਾ ਗੱਲਾਂ ਕਰੀਆਂ ਇਹਨੂੰ ਪੁੱਛਦੇ ਵੀ ਤੂੰ ਕਿਹਦਾ ਮੁੰਡਾ ਕਹਿੰਦੇ ਮੈਂ ਜੀ ਗਿਆ ਹਾਂ ਦਾ ਮੁੰਡਾ ਕਹਿੰਦੇ ਮੇਰੇ ਛੋਟੇ ਭਾਈ ਦਾ ਮੁੰਡਾ ਵਾ ਫਿਰ ਪੁੱਤ ਦੁੱਧ ਲੈ ਕੇ ਆ ਕਹਿੰਦੇ ਇੱਥੇ 5000 ਬੰਦਾ ਖੜਾ ਮੇਰਾ ਜੀ ਕਰਦਾ ਮੈਂ ਦੁਕਾਨ ਤੇ ਜਾਵਾਂ ਮੇਰਾ ਜੀ ਬਹੁ ਕਰਦਾ ਇਹ ਕਹਿੰਦੇ ਆ ਜਾਓ ਫਿਰ ਉਹ ਕਹਿੰਦੇ ਤੂੰ ਬਰੇ ਦੁੱਧ ਲਿਆ ਵਰਤੀ ਲਿਆ ਫਿਰ ਵਰਤੀ ਖਾਧੀ ਫਿਰ ਇਹਨੂੰ ਕਹਿੰਦੇ ਪੁੱਤ ਸੌਰੀ ਮੈਂ ਇੱਥੇ ਆ ਨਹੀਂ ਹੋਣਾ ਵੀ ਸਕਿਉਰਟੀ ਨਾਲ ਉੱਥੇ ਇੰਨੀ ਦੁਕਾਨ ਤੇ ਕਿੱਥੇ ਰਸ ਮੈਂ ਖੜਾਉਂਗਾ ਜਿਹੜੀ ਮਠਾਈ ਜਿਹੜੀ ਉਹ ਜਿਆਦਾ ਪਸੰਦੀਦਾ ਸੀਗੀ ਜਿਹੜੀ ਉਹ ਖਾਣੀ ਅਕਸਰ ਪਸੰਦ ਕਰਦੇ ਸੀਗੇ ਕਈ ਫਿਲਮਾਂ ਦੇ ਵਿੱਚ ਤਾਂ ਸਾਡਾ ਜਲੇਬੀਆਂ ਦਾ ਨਾਮ ਲੈਂਦੇ ਸਾਡੀ ਰੱਬ ਦੀ ਕਿਰਪਾ ਨਾਲ ਅਸੀਂ ਪਹਿਲਾਂ ਤੋਂ ਹੀ ਮਹਾਰਾਜ ਕਨੀ ਅਸੀਂ ਸੱਚੇ ਦੇ ਨਾਲ ਹੀ ਬਣਾਉਣੇ ਜਾਂ ਲਾ ਲੋ ਕੋਈ ਮਹਾਰਾਜੀ ਪ੍ਰਤਾਪ ਆ ਕਈ ਫਿਲਮਾਂ ਵਿੱਚ ਨਾਮ ਲੈਂਦੇ ਕਿੱਥੋਂ ਆਇਆ ਕਿ ਸਾਹਨੇ ਵਾਲੋਂ ਕਹਿੰਦਾ ਲੰਬੜਾ ਦਾ ਜਲੇਬੀਆਂ ਨਹੀਂ ਲਿਆ ਕਹਿੰਦੇ ਮੈਂ ਭੁੱਲਿਆ ਗਾ ਫਿਰ ਤੋਂ ਜਲੇਬੀਆਂ ਕਹ ਲੈ ਗਏ ਕਈ ਫਿਲਮਾਂ ਸਾਡਾ ਨਾਮ ਲਿਆ ਵਿਚਾਰਿਆਂ ਨੇ ਇੱਕ ਕਹਿੰਦੇ ਪਰਿਵਾਰ ਨੂੰ ਲੋੜ ਹੁੰਦੀ ਹੈ ਵੀ ਉਹ ਐਡਾ ਕਲਾਕਾਰ ਬੰਬੇ ਤੋਂ ਫੋਨ ਕਰ ਰਿਹਾ ਤੁਹਾਨੂੰ ਮੈਂ ਇਹ ਸੀ ਅਫਸੋਸ ਕਰਦੇ ਹਾਂ ਦੂਸਰੇ ਪਹਿਲਾਂ ਹਾਂ 2 ਮਹੀਨੇ ਪਹਿਲਾਂ ਮੇਰੀ ਗੱਲ ਹੋਈ ਆ ਧਰਮਿੰਦਰ ਜੀ ਦੇ ਪਿੰਡ ਸਾਨੀਆਲ ਵਿਖੇ ਖੜੇ ਆ ਤਾਂ ਇਹ ਉਹ ਹਲਵਾਈ ਦੀ ਦੁਕਾਨ ਹੈ ਜਿੱਥੋਂ ਜਿਹੜੀ ਮਠਾਈ ਹੈ ਸਪੈਸ਼ਲ ਅੰਮ੍ਰਿਤਸਰ ਜਿਹੜੀ ਸਪੈਸ਼ਲ ਜਿਹੜੀ ਆ ਉਹ ਮੁੰਬਈ ਜਾਂਦੀ ਹੁੰਦੀ ਸੀ ਉਹਨਾਂ ਵਾਸਤੇ ਤਾਂ ਇਹ ਤਸਵੀਰਾਂ ਉਸ ਦੁਕਾਨ ਦੀਆਂ ਨੇ ਜਿੱਥੋਂ ਦਾ ਗਾਜਰ ਪਾਕ ਤੇ ਪੇੜਾ ਉਹਨਾਂ ਨੂੰ ਕੁਝ ਇੰਨਾ ਕੇ ਜ਼ਿਆਦਾ ਪਸੰਦ ਸੀਗਾ ਵੀ ਸਪੈਸ਼ਲ ਇੱਥੋਂ ਦੀ ਜਿਹੜਾ ਉਹ ਬੰਬੇ ਜਾਂਦਾ ਹੁੰਦਾ ਸੀ ਉਹਨਾਂ ਦੀ ਰਹਿਸ਼ ਦੇ ਵਿਖੇ ਤੇ ਇਹ ਲੰਬੜਦਾਰ ਹਲਵਾਈ ਜਿਹੜੇ ਨੇ ਇਹ ਪੁਰਾਣੇ ਉਹਨਾਂ ਦੇ ਜੀ ਦੁਕਾਨ ਹੈ ਜਿੱਥੇ ਐਨੇਕ ਫੇਮਸ ਜਿਹੜੇ ਆਪਾਂ ਇੱਕ ਵਾਰੀ ਗੱਲਬਾਤ ਜਰੂਰ ਕਰਾਂਗੇ ਇਹਨਾਂ ਨਾਲ ਤਾਂ ਬਿਲਕੁਲ ਜਿਸ ਤਰੀਕੇ ਨਾਲ ਦੱਸਿਆ ਵੀ ਲੰਬੜਦਾਰ ਸਟਰੀਟ ਤੇ ਖੜੇ ਆ ਜਿੱਥੋਂ ਦੀ ਮਠਾਈ ਜਿਹੜੀ ਹੈ ਸਪੈਸ਼ਲ ਤਰਮਿੰਦਰ ਸਿੰਘ ਜੀ ਵਾਸਤੇ ਜਿਹੜੀ ਹੈ ਬੰਬੇ ਜਾਂਦੀ ਹੁੰਦੀ ਸੀ ਤਾਂ ਉੱਥੋਂ ਦੇ ਮਾਲਕ ਸਾਡੇ ਨਾਲ ਜੁੜਨੇ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਜੀ ਬੜੇ ਚਰਚੇ ਨੇ ਲੰਬੜਦਾਰ ਸਵੀਟਸ ਵਾਲਿਆਂ ਦੇ ਵੀ ਜਿਹੜੀ ਨੇ ਮਠਾਈ ਆ ਬੰਬੇ ਤੱਕ ਜਾਂਦੀ ਸੀ ਕੀ ਕਿਵੇਂ ਜਾਂਦੀ ਸੀ ਮਤਲਬ ਕਿਵੇਂ ਸ਼ੁਰੂ ਹੋਈ ਜਿਆਦਾ ਉਰੇ ਰਹਿੰਦੇ ਸੀ ਨਾ ਉਰੇ ਖਾਂਦੇ ਸੀਗੇ ਸਾਡੇ ਬਾਬਾ ਜੀ ਪਹਿਲਾਂ ਹੀ ਖੋਇਦੇ ਨਾ ਹੱਥਾਂ ਨਾਲ ਪੇੜੇ ਵਟ ਕੇ ਬਣਾਉਂਦੇ ਸੀ ਦੁੱਧ ਦੇ ਨਾਲ ਉਹ ਕਹਿੰਦੇ ਮੈਂ ਜੱਤੋਂ ਵੀ ਚਾਚਾ ਜੀ ਕੋਲੇ ਖਾਂਦਾ ਹੁੰਦਾ ਸੀ ਸਾਡੇ ਨਾਲ ਜਿਆਦਾ ਵੀ ਗੱਲ ਕਰਦੇ ਸੀ ਕਹਿੰਦੇ ਸੀ ਕਿ ਪੁੱਤ ਜਿਹੜਾ ਤੁਹਾਡੇ ਚਾਚੇ ਨੇ ਮੇਰੇ ਚਾਚੇ ਨੇ ਜਿਹੜਾ ਕੋ ਮੈਨੂੰ ਖੁਲਾਇਆ ਮੈਂ ਦੱਸ ਨਹੀਂ ਸਕਦਾ ਕਦੇ ਮੇਰੇ ਤੋਂ ਪੈਸਾ ਨਹੀਂ ਮੰਗਿਆ ਮੈਂ অপারেਟਰ ਦੇ ਕੰਮ ਕਰਦਾ ਹੁੰਦਾ ਸੀ ਜਦੋਂ ਮੇਰੇ ਬਣਦੇ ਸੀ ਮੈਂ ਉਹਨਾਂ ਨੂੰ ਜਿੰਮੀ ਪਾਇਆ ਹੁੰਦੇ ਮੈਂ ਜਿੰਦਾ ਹੀ ਮੈਨੂੰ ਕਹਿੰਦੀ ਨਾ ਪੁੱਤ ਨਾ ਕਹਿੰਦਾ ਮੈਂ ਫਿਰ ਵੀ ਕਹਿੰਦਾ ਚਾਚਾ ਹੀ ਨਹੀਂ ਲੋਪ ਪਏ ਆਪਣੇ ਨਾਲ ਘਰ ਵਾਲੇ ਲਿੰਕ ਸੀ ਉਹਨਾਂ ਦੇ ਯਾਰ ਇਹ ਮਤਲਬ ਕਿਵੇਂ ਤੁਸੀਂ ਮਿਲੇ ਉਹਨਾਂ ਨੂੰ ਕਦੇ ਜਦੋਂ ਇੱਥੇ ਆਏ ਨੇ ਜਦੋਂ ਆ ਡੇਰੇ ਚ ਆਏ ਸੀ ਡੇਰੇ ਜਾ ਕੇ ਮੈਂ ਤਾਂ ਸੀਗਾ ਖੇਤੀਬਾੜੀ ਕਰਦਾ ਮੈਨੂੰ ਕਿਸੇ ਨੇ ਮੰਤਰੀ ਨੇ ਫੋਨ ਕਰਿਆ ਮੰਤਰੀ ਆਈ ਸੀ ਮਿਲਣ ਵੀ ਉਹਨਾਂ ਨਾਲ ਉਹਨਾਂ ਨੇ ਸਾਨੂੰ ਕੋਈ ਪੁੱਛਦਾ ਨਹੀਂ ਉਹ ਮੈਨੂੰ ਕਹਿੰਦਾ ਕਿੱਥੇ ਆ ਮੈਂ ਜੀ ਮੈਂ ਤਾਂ ਕਣਕ ਵੀਦਾਂ ਉਹ ਕਹਿੰਦਾ ਲੰਬੜਦਾਰ ਤੈਨੂੰ ਤਾਂ ਯਾਦ ਕਰਦੇ ਨੇ ਮੈਂ ਘਰ ਹੀ ਮਾ ਛੋਟੇ ਭਾਈ ਨੂੰ ਫੋਨ ਕਰਦਾ ਜਾਨ ਨੂੰ ਫਿਰ ਮੰਤਰੀ ਨੇ ਕੋਈ ਬੰਦਾ ਭੇਜ ਕੇ ਨੂੰ ਸੱਦਿਆ ਇਹਦੇ ਕੋਲ ਦੁੱਧਾਂ ਤੇ ਪੀਤਾ ਉਹਨਾਂ ਨੇ ਇਹਦਾ ਗੱਲਾਂ ਕਰੀਆਂ ਇਹਨੂੰ ਪੁੱਛਦੇ ਵੀ ਤੂੰ ਕਿਹਦਾ ਮੁੰਡਾ ਕਹਿੰਦੇ ਮੈਂ ਜੀ ਗਿਆਨ ਦਾ ਮੁੰਡਾ ਕਹਿੰਦੇ ਮੇਰੇ ਛੋਟੇ ਭਾਈ ਦਾ ਮੁੰਡਾ ਵਾ ਫਿਰ ਪੁੱਤ ਦੁੱਧ ਲੈ ਕੇ ਆ ਕਹਿੰਦੇ ਇੱਥੇ 5000 ਬੰਦਾ ਖੜਾ ਮੇਰਾ ਜੀ ਕਰਦਾ ਮੈਂ ਦੁਕਾਨ ਤੇ ਜਾਵਾਂ ਮੇਰਾ ਜੀ ਬਹੁ ਕਰਦਾ ਇਹ ਕਹਿੰਦੇ ਆ ਜਾਓ ਫਿਰ ਉਹ ਕਹਿੰਦੇ ਤੂੰ ਪੂਰੇ ਦੁੱਧ ਲਿਆ ਵਰਤੀ ਲਿਆ ਫਿਰ ਵਰਤੀ ਖਾਧੀ ਫਿਰ ਇਹਨੂੰ ਕਹਿੰਦੇ ਪੁੱਤ ਸੌਰੀ ਮੈਂ ਤੇ ਆ ਨਹੀਂ ਹੋਣਾ ਬੀ ਸਕੋਰਟੀ ਨਾਲ ਉੱਥੇ ਇੰਨੀ ਦੁਕਾਨ ਤੇ ਕਿੱਥੇ ਰਸ ਮੈਂ ਖੜਾਉਂਗਾ ਵੀ ਡੇਰਾ ਮੱਥਾ ਦੇਖਣ ਆਏ ਸੀਗੇ ਇਹ ਡੇਰਾ ਸਾਡਾ ਪਹਿਲਾਂ ਤੋਂ ਹੀ ਨਾਗੇ ਸੰਤ ਦਾ ਡੇਰਾ ਬਸ ਇਹਨੂੰ ਸਾਰਾ ਇਲਾਕਾ ਸਾਰਾ ਪਿੰਡ ਸਾਰਾ ਪੰਜਾਬੀ ਮੰਨਦਾ ਹੈ ਡੇਰੇ ਨੂੰ ਇਹਦੇ ਵਿੱਚ ਤੁਸੀਂ ਕੋਈ ਵੀ ਸੁੱਖ ਸੁਖੋ ਪੂਰੀ ਹੁੰਦੀ ਹੈ ਕਿਹੜੀ ਮਠਾਈ ਜਿਹੜੀ ਉਹਨਾਂ ਨੂੰ ਜ਼ਿਆਦਾ ਪਸੰਦੀਦਾ ਸੀਗੀ ਜਿਹੜੀ ਉਹ ਖਾਣੀ ਅਕਸਰ ਪਸੰਦ ਕਰਦੇ ਸੀਗੇ ਉਹ ਤਾਂ ਭਰਾਵਾ ਕਈ ਫਿਲਮਾਂ ਦੇ ਵਿੱਚ ਤਾਂ ਸਾਡਾ ਜਲੇਬੀਆਂ ਦੇ ਨਾਮ ਲੈਂਦੇ ਸਾਡੀ ਰੱਬ ਦੀ ਕਿਰਪਾ ਨਾਲ ਅਸੀਂ ਪਹਿਲਾਂ ਤੋਂ ਹੀ ਮਹਾਰਾਜ ਕਣੀ ਅਸੀਂ ਬਸ ਸੱਚੇ ਦੇ ਲਈ ਬਣਾਉਣਾ ਜਾਂ ਲਾ ਲੋ ਕੋਈ ਮਹਾਰਾਜੀ ਪ੍ਰਤਾਪ ਆ। ਕਈ ਫਿਲਮਾਂ ਵਿੱਚ ਨਾਮ ਲੈਂਦੇ ਕਿੱਥੋਂ ਆਇਆਗਾ ਸਾਂਨੇ ਆਲੋਂ ਕਹੋ ਲੰਬੜ ਦਾ ਜਲੇਬੀਆਂ ਨਹੀਂ ਲਿਆ। ਕਹਿੰਦੇ ਮੈਂ ਭੁੱਲਿਆਗਾ ਫਿਰ ਤੂੰ ਜਲੇਬੀਆਂ ਕਹ ਲੈਗਾ। ਕਈ ਫਿਲਮਾਂ ਸਾਡਾ ਨਾਮ ਲਿਆ ਵਿਚਾਰਿਆਂ ਨੇ। ਮੇਰੇ ਬਾਬਾ ਜੀ ਨੂੰ ਤਾਂ ਬਹੁਤ ਉਹ ਕਹਿੰਦੇ ਹੁੰਦੇ ਸੀ ਵੀ ਯਾਰ ਚਾਚਾ ਸਾਡਾ ਸਾਧੂ ਨਾਮ ਜਦੋਂ ਮੇਰੇ ਨਾਮ ਵੀ ਦੇਖੇ ਦਵਾਰੀ ਉਹਨਾਂ ਨੇ ਪੂਰੇ ਉਹਨੇ ਜਿਆ ਅਫਸੋਸ ਵੀ ਕਰਿਆ ਉਹਨਾਂ ਦਾ। ਕਿਸੇ ਬੰਦੇ ਨੇ ਦੱਸਿਆ ਵੀ ਚਾਚਾ ਹੀ ਪੂਰੇ ਹੋ ਗਏ। ਮੈਨੂੰ ਇੱਥੇ ਫੋਨ ਕਰਿਆ ਕਹਿੰਦੇ ਕੌਣ ਆ ਮੈਂ ਜੀ ਮੈਂ ਗਿਆਨ ਦਾ ਮੁੰਡਾ ਸਾਉਜੀ ਦਾ ਪੁੱਤ ਆ ਕਹਿੰਦੇ ਗਿਆਨ ਛੋਟੇ ਭਾਈ ਦਾ ਮੈਂ ਕਹਾ ਹਾਂ ਜੀ ਕਹਿੰਦਾ ਯਾਰ ਅਸੀਂ ਵੀ ਚੱਲ ਜਾਣਾ ਪਰ ਕਹਿੰਦੇ ਜਿਹੜਾ ਚਾਚਾ ਸੀ ਉਹ ਕੋਈ ਹੋਰ ਹੀ ਸੀ ਵੀ ਮੇਰੇ ਬਜ਼ੁਰਗਾਂ ਦੋ ਵਾਰੀ ਜੇ ਬੰਬੇ ਗਏ ਨੇ ਪਹਿਲੀ ਵਾਰੀ ਗਏ ਨੇ ਜਦ ਵੀ ਮੇਰੇ ਬਾਬਾ ਜੀ ਇਹਦੇ ਕੋਲ ਜਾ ਕੇ ਆਨੇ ਉਹ ਆਜਾ ਘਰ ਨੂੰ ਚਲੋ ਕਹਿ ਗੁਗੇ ਲੈ ਦੂਜੀ ਵਾਰੀ ਕਹਿੰਦਾ ਚਾਚਾ ਜੀ ਹੁਣ ਮੇਰਾ ਕੰਮ ਇੱਥੇ ਸੈੱਟ ਹੋ ਗਿਆ ਵੀ ਹੁਣ ਮੈਂ ਮੈਨੂੰ ਤੰਗ ਨਾ ਕਰੋ ਮੇਰੇ ਬਰਵਾਪਾ ਕਾ ਚੱਲ ਜੇ ਇਹ ਕਿਵੇਂ ਵੇਖਦਾ ਹਾਂ ਵੀ ਐਡਾ ਕਲਾਕਾਰ ਤੇ ਉਹ ਉਸ ਔਖੀ ਘਾੜੀ ਦੇ ਵਿੱਚ ਵੀ ਨਾਲ ਖੜੇ ਵੀ ਜਦੋਂ ਇੱਕ ਕਹਿੰਦੇ ਪਰਿਵਾਰ ਨੂੰ ਲੋਡ ਹੁੰਦੀ ਹੈ ਵੀ ਉਹ ਐਡਾ ਕਲਾਕਾਰ ਬੰਬੇ ਤੋਂ ਫੋਨ ਕਰ ਰਿਹਾ ਤੁਹਾਨੂੰ ਵੀ ਅਸੀਂ ਅਫਸੋਸ ਕਰਦੇ ਹਾਂ ਦੋ ਮਹੀਨੇ ਪਹਿਲਾਂ ਹਾਂ ਦੋ ਮਹੀਨੇ ਪਹਿਲਾਂ ਮੇਰੀ ਗੱਲ ਹੋਈ ਆ ਦੋ ਮਹੀਨੇ ਪਹਿਲਾਂ ਮੈਂ ਤੇ ਮੇਰਾ ਮੁੰਡਾ ਸੀ ਇੱਥੇ ਦੁਕਾਨ ਦੇ ਜਿਹੜਾ ਮੁੰਡਾ ਬਰਫੀ ਲੈ ਕੇ ਗਿਆ ਉਹਨੂੰ ਨਾਲ ਗੱਲ ਕਰਾਈ ਕਹਿੰਦਾ ਜੀ ਉਹ ਮੇਰਾ ਮੁੰਡਾ ਪੁੱਛਦਾ ਤੁਸੀਂ ਕੌਣ ਬੋਲਦੇ ਹੋ ਹਲੇ ਹਾਸਾ ਮਿਆਰ ਬਹੁਤ ਕਰਦਾ ਸੀ ਕਹਿੰਦੇ ਮੈਂ ਅਸਲੀ ਧਰਮਿੰਦਰ ਬੋਲਦਾ ਉਹ ਕਹਿੰਦਾ ਅੱਛਾ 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 ਫਿਰ ਮੇਰੇ ਮੁੰਡੇ ਨੂੰ ਰਿਕਾਰਡਿੰਗ ਕਹਿੰਦਾ ਮੈਂ ਰਿਕਾਰਡਿੰਗ ਲਵਾ ਲਈਆਂ ਕਹੇ ਲਾ ਲਾ ਕਹਿੰਦਾ ਮੈਂ ਨਾਲ ਸਿੱਧੀ ਗੱਲ ਕਰਾਂ ਨੈਟ ਤੇ ਹਾਂ ਉਹ ਕਹਿੰਦਾ ਠੀਕ ਆ ਕਹਿੰਦਾ ਇਹਨਾਂ ਨੂੰ ਲਾਇਆ ਕਦੇ ਇਹਨਾਂ ਨਾਲ ਨਾਲ ਛੱਡਣਾ ਹਾਸਾ ਹੁੰਦਾ ਸੀ ਮਤਲਬ ਹਾਸਾ ਮਜ਼ਾਕ ਉਸੇ ਤਰੀਕੇ ਨਾਲ ਦੇਗਾ ਹੁੰਦਾ ਸੀ ਜੀ ਸਾਡੇ ਵਰਗਾ ਬਾਲਸ਼ਾਲ ਵਾਲਾ ਬੰਦਾ ਸੀ ਦੇਸੀ ਸੀ ਜੇ ਮਾੜੀ ਨਹੀਂ ਚੰਗੀ ਜੇ ਕੋਈ ਬੰਦਾ ਗਿਆ ਆ ਸਵੇਰੇ ਸਾਡੇ ਪਿੰਡ ਦੀ ਕੁੜੀ ਆ ਉਹਦੇ ਡੈਡੀ ਦਾ ਨਾਮ ਆ ਨਾਰੂ ਉਹ ਕੁੜੀ ਕਹਿੰਦੀ ਵੀਰੇ ਕਿਤੇ ਆਇਆ ਹੋਣਾ ਕਹਿੰਦੀ ਮੈਂ ਔਖੀ ਆ ਕਹਿੰਦਾ ਹਾਲਾ ਭਾਈ ਚੱਕ 1.5 ਲੱਖ ਰੁਪਏ ਮੈਨੂੰ ਕਹਿੰਦੀ ਇਹ ਨਹੀਂ ਪਤਾ ਕਿੰਨੇ ਇੱਕ ਪਏ ਨੇ ਕਿੰਨੇ ਨਹੀਂ ਕੱਢ ਕੇ ਦੇ ਦੇ ਜੇ ਲੋੜ ਹੋ ਮੇਰਾ ਫੋਨ ਨੰਬਰ ਆਲਾ ਮੈਨੂੰ ਫੇਰ ਕਰ ਲਈ ਜੀ ਐਡਾ ਦਰਿਆਦਿਲ ਬੰਦਾ ਮਤਲਬ ਬਈ ਕੋਈ ਤੁਹਾਡੀ ਯਾਦ ਉਹਨਾਂ ਨਾਲ ਹੋਵੇ ਜਾਂ ਤੁਹਾਡੇ ਪਰਿਵਾਰ ਦੀ ਕੋਈ ਯਾਦ ਹੋਵੇ ਜਿਹੜੀ ਸਾਡਾ ਨਾਲ ਸਾਂਝੀ ਕਰਨੀ ਚਾਹਵਾਂ ਕਿਉਂਕਿ ਅ ਅੱਜ ਇਸ ਹਾਲਾਤ ਦੇ ਵਿੱਚੋਂ ਗੁਜ਼ਰਦੇ ਪਏ ਨੇ ਪਹਿਲਾਂ ਜਦੋਂ ਗਲਤ ਖ਼ਬਰ ਇੱਕ ਆ ਗਈ ਸੀਗੀ ਪਰ ਉਸ ਤੋਂ ਉਹਨਾਂ ਦਾ ਪਰਿਵਾਰ ਉਹ ਦੱਸਿਆਗੇ ਵੀ ਬਿਲਕੁਲ ਠੀਕ ਨੇ ਹੱਲੇ ਰਿਕਵਰੀ ਕਰ ਰਹੇ ਨੇ ਤਾਂ ਉਹ ਕੋਈ ਯਾਦ ਉਹਨਾਂ ਦੀ ਜਿਹੜੀ ਤੁਸੀਂ ਹੱਲੇ ਵੀ ਚੇਤੇ ਕਰਦੇ ਹੋ ਮੈਂ ਵੀ ਬਈ ਧਰਮਿੰਦਰ ਐਡਾ ਖਾਸ ਬੰਦਾ ਸੀ ਸਾਡੇ ਵਾਸਤੇ ਯਾਦ ਤਾਂ ਭਾਈ ਆਏ ਆ ਜਾਂ ਸਾਡਾ ਲੋਕ ਕਿੱਥੇ ਤੱਕ ਉਹ ਨਹੀਂ ਕਰਿਆ ਹੋਇਆ ਹਰੇਕ ਬੰਦੇ ਨੂੰ ਕਹਿਣਾ ਵੀ ਲੰਬੜਦਾਰਾਂ ਦੀ ਮਠਾਈ ਲੈ ਗਏ ਹੋ ਹੋਰ ਵੀ ਬਹੁਤ ਪੰਜਾਬ ਦੁਕਾਨਾਂ ਨੇ ਤਖੜੇ ਦੇਣੇ ਦੁਕਾਨਾਂ ਨੇ ਅੱਜ ਤੱਕ ਉਹਨੇ ਜਦੋਂ ਵੀ ਕੋਈ ਬੰਦਾ ਗਿਆ ਜੇ ਬੰਦੇ ਨੇ ਕਿਸੇ ਨੂੰ ਪੁੱਛਿਆ ਕੋਈ ਦੱਸੋ ਜੀ ਉਹਨੇ ਕਹਣਾ ਫਿਰ ਤੂੰ ਆਉਂਦਾ ਹੈ ਭਾਈ ਲੰਬੜਦਾਰਾਂ ਦੇ ਮੇਰੇ ਲਈ ਮਠਾਈ ਲੈ ਸਿਆਲਾਂ 'ਚ ਗਜਰੇਲਾ ਗਰਮੀ 'ਚ ਪਰ ਸੀ ਆ ਤਿੰਨ ਮਹੀਨੇ ਪਹਿਲਾਂ ਰਖੜੀ ਨੂੰ ਮੁੰਡਾ ਗਿਆ ਕੈਲਾ ਪਰਿਵਾਰ ਆ ਉਹ ਵੀ ਮੇਰੇ ਬਾਬਾ ਜੀ ਦੇ ਨਾਂ ਤੇ ਨਵਾਂ ਸਾਧੂ ਰਾਮ ਕੈਲੇ ਕੇ ਉਹਨੇ ਮੈਨੂੰ ਇੱਕ ਪਹਿਲਾਂ ਗਿਆ ਕਹਿੰਦਾ ਵੀਰੇ ਮੈਂ ਸ਼ਵੇਰੇ ਤਾਈ ਕੋਲ ਜਾ ਕੇ ਆਉਣਾ ਮੈਂ ਕਿਵੇਂ ਜਾਣਾ ਕਾ ਜਹਾਜ਼ ਰਾਹੀਂ ਆਉਂਗਾ ਮਗਾ ਠੀਕ ਆ ਕੱਲ ਮੈਂ ਬਰਫੀ ਲੈ ਕੇ ਜਾਣੀ ਆ ਮੈਂ ਕੋਈ ਨਹੀਂ ਲੈ ਜੀ ਮੇਰੀ ਸਵੇਰੇ ਇੱਥੇ ਕਹਿੰਦਾ ਮੈਂ ਗੱਲ ਕਰਾਂ ਮੈਂ ਕੀ ਲੋਡ ਆ ਕੋਈ ਨਹੀਂ ਤੂੰ ਲੈ ਜਾ ਭਾਈ ਸੰਤਾ ਪਤਾ ਤੂੰ ਨਾ ਘਰ ਵਾਲੇ ਲਿੰਕਣ ਕਹਿੰਦਾ ਕਰਨ ਲਾ ਗੱਲ ਉਹ ਕਹਿੰਦੇ ਭਾਈ ਮੁੰਡਿਆਂ ਨੂੰ ਡੱਬ ਕੇ ਬਰਫੀ ਭੇਜਦੀ ਜਿਹੜਾ ਸਮਾਨ ਆ ਮੇਰਾ ਪੋਤਾ ਆਉਂਦਾ ਅਸੀਂ ਜਿੱਥੇ ਵੀ ਬੰਡੜੀ ਬੁੰਡੜੀ ਕੁਛ ਕਰਨੀ ਆ ਉਹ ਕਹਿੰਦਾ ਮੇਰੇ ਕੋਲ ਕੋਈ ਬਰਫੀ ਨਹੀਂ ਕਹਿੰਦਾ ਮੈਂ ਕਦੇ ਕਿਸੇ ਨਹੀਂ ਵੀ ਕਿਸੇ ਦੀ ਆ ਕਹਿੰਦਾ ਮੈਂ ਕਹਿੰਦਾ ਮੇਰੇ ਪਿੰਡੋਂ ਮੇਰੇ ਪਿੰਡੋਂ ਆਈ ਆ ਹਾਂ ਹਰੇਕ ਨੂੰ ਕਹਿੰਦਾ ਵੀ ਮੇਰੇ ਪਿੰਡੋਂ ਆਈ ਆ ਕਿਸੇ ਨੇ ਕਦੇ ਕਹਿੰਦਾ ਸਾਡੀ ਦੁਕਾਨ ਆ ਕਹਿੰਦਾ ਮੈਂ ਕਹਿੰਦਾ ਮੇਰੇ ਯਾਰ ਪਿੰਡੋਂ ਆਈ ਆ ਮੇਰੇ ਪਿੰਡ ਦੀ ਚੀਜ਼ ਆ ਬਹੁਤ ਨਾ ਇੰਨਾ ਕਿ ਤੁਹਾਡਾ ਮਿਸ ਰੋਸ਼ਨ ਵੀ ਕਿਤੇ ਦੱਸਿਆ ਜਿਵੇਂ ਫਿਲਮਾਂ 'ਚ ਵੀ ਨਾਮ ਲਿਆ ਹਾਂ ਫਿਲਮਾਂ 'ਚ ਵੀ ਨਾਮ ਲਿਆ ਹਾਂ ਉਸ ਵਕਤ ਕਿਹੜੇ ਕਿਹੜੇ ਕਲਾਕਾਰ ਨੂੰ ਦੱਸਿਆ ਵੀ ਕਿਹੜੇ ਕਿਹੜੇ ਕਲਾਕਾਰ ਨੂੰ ਕਹਿੰਦਾ ਯਾਰ ਉਹ ਕਹਿੰਦਾ ਜੀ ਕਹਿੰਦਾ ਯਾਰ ਜਿਹੜੇ ਮੇਰੇ ਹਾਨ ਪ੍ਰਮਾਨ ਦੇ ਕੋਈ ਮੈਂ ਨਹੀਂ ਛੱਡੇ ਜਿਵੇਂ ਆਪਾਂ ਕੋਲ ਪੁੱਛਣਾ ਕਹਿੰਦੇ ਕੋਈ ਮੈਂ ਕਲਾਕਾਰ ਛੱਡਿਆ ਨਹੀਂ ਜਿਹਨੂੰ ਮਰਫੀ ਦਿੱਤੀ ਆ ਉਹ ਕਹਿੰਦਾ ਆਪਾਂ ਸਾਹਨੇ ਵਾਲ ਜਾਣਾ ਜਿਹਨੂੰ ਮੈਂ ਕ ਆ ਇਹ ਦੁਆ ਕਰਦੇ ਆ ਉਹਨਾਂ ਦੀ ਅਜਾ ਇਹ ਦੁਆ ਕਰਦੇ ਆ ਭਰਾਵਾ ਜੇ ਉਹਨਾਂ ਨੂੰ ਲੰਬੀ ਉਮਰੀ ਦਾਤਾ ਬਖਸ਼ੇ ਐਡਾ ਵਧੀਆ ਬੰਦਾ ਜਿਹੜਾ ਬੰਦਾ ਥੱਲੇੋਂ ਕਿੱਥੇ ਗਿਆ ਵਾ ਹਲੇ ਵੀ ਉਹ ਬੰਦੇ ਨੂੰ ਆਪਣਾ ਪਿੰਡ ਯਾਦ ਆ। ਕਹਿੰਦੇ ਉਹਨਾਂ ਦੀ ਮਾਤਾ ਜੀ ਪਿੰਡ ਚ ਆਉਂਦੇ ਹੁੰਦੇ ਸੀਗੇ ਜੇਕਰ ਕਿਸੇ ਨੂੰ ਲੋੜ ਆ ਤਾਂ ਕਈ ਵਾਰੀ ਉਹਨੂੰ ਮਾਤਾ ਜੀ ਉਹਨਾਂ ਦੇ ਇੱਕ ਵਾਰੀ ਆਏ ਸੀਗੇ ਮੈਂ ਕੁਵਾਰਾ ਸੀ ਹੁਣ ਤਾਂ ਮੈਂ 30 ਸਾਲੀ ਮੇਰੇ 40 ਸਾਲ ਹੋ ਗਏ ਵਿਆਹ ਹੋਇਆ ਉਹ ਜਦ ਸਾਡੇ ਘਰੇ ਆਏ ਸੀਗੇ ਉਹ ਜਦ ਕਹਿੰਦੇ ਸੀਗੇ ਮੇਰੇ ਬਾਬਾ ਜੀ ਦੇ ਸਹੁਰੇ ਨੂੰ ਕਹਿੰਦੇ ਵੀ ਮੈਂ ਕਾਪੀ ਤੇ ਸਾਰਾ ਕੁਝ ਲਿਖੀ ਜਾਣੀ ਹੁੰਦੀ ਆ ਵੀ ਜਦੋਂ ਮੈਂ ਪਿੰਡ ਆਉਂਦੀ ਆ ਸਾਰਿਆਂ ਦੇ ਦੁੱਖ ਤਕਲੀਫਾਂ ਮੈਂ ਕਦੇ ਭੁੱਲ ਨਾ ਜਾਵਾਂ ਫਿਰ ਮੈਂ ਕਿੱਥੇ ਆਉਂ ਹਰੇਕ ਬੰਦੇ ਦੇ ਦੁੱਖ ਸੁੱਖਾ ਕੇ ਸਾਂਝਾ ਕਰਦੇ ਸੀ ਉਹ ਹਰੇਕ ਜਉਂਦੇ ਜੀ ਜੇ ਕਿਸੇ ਦੇ ਗਰੀਬ ਦੇ ਵਿਆਹ ਹੁੰਦਾ ਸੀ ਉਹਨਾਂ ਨੂੰ ਪੈਸੇ ਵੀ ਦੇ ਕੇ ਜਾਂਦੀ ਮੈਂ ਆਪ ਦੇਖੇ ਨੇ ਬਹੁਤ ਛੋੜੇ ਉਮਰ ਚ ਸੀ ਮੈਂ ਜਦੋਂ ਉਹ ਦੇਖੇ ਨੇ ਮੈਨੂੰ ਪਿੰਡ 'ਚ ਪਤਾ ਲੱਗਿਆ ਨਿਆਣੇ ਹੁੰਦਿਆਂ ਨੂੰ ਉਹ ਸਰਮੰਦਰੀ ਮੰਮੀ ਆਈ ਆ ਸਰਮੰਦਰੀ ਮੰਮੀ ਆਈ ਆ ਮੈਂ ਕਿਹਾ ਲੱਭਦੇ ਹਾਂ ਲੱਭਦੇ ਚੱਲ ਦੇਖਿਆ ਸਾਡੇ ਘਰੇ ਬੈਠੀ ਕੋਰਸੀ ਤੇ ਫਿਰ ਮੈਂ ਜਾ ਕੇ ਪੈਰੀ ਹੱਥ ਲਾਏ ਫਿਰ ਉਹਨਾਂ ਨੇ ਸਾਡੇ ਘਰੇ ਬੈਠ ਕੇ ਚਾਹ ਪਾਣੀ ਪੀਤੀ ਮੇਰੀ ਮਾਂ ਨਾਲ ਗੱਲਾਂ ਕਰੀਆਂ ਸਾਰੀਆਂ ਬਹੁਤ ਗੱਲਾਂ ਕਰੀਆਂ ਫਿਰ ਮੇਰੇ ਬਜ਼ੁਰਗ ਜੀਆ ਬਹੁਤ ਗੱਲਾਂ ਕਰ ਕਰਕੇ ਯਾਦ ਕਰਕੇ ਫਿਰ ਉਹ ਕਹਿੰਦੀ ਮੈਂ ਫਲਾਨੇ ਜਾਣਾ ਮੈਂ ਝਿਮਕੇ ਜਾਣਾ ਉਹ ਐਂ ਵਿਚਾਰੇ ਹੁੰਦੇ ਸੀ ਬਈ ਕਿਵੇਂ ਵਿਖਦੇ ਸਾਰੀ ਜਿਹੜੀ ਖੱਟੇ ਕਮਾਈਆ ਤੁਹਾਡੇ ਬਜ਼ੁਰਗਾਂ ਦੀ ਆ ਜਿਹੜੀ ਅੱਜ ਐਡਾ ਨਾਮ ਧਰਮਿੰਦਰ ਜੀ ਨੇ ਕੀਤਾ ਜਿਹੜੀ ਉਹਨਾਂ ਨੂੰ ਐਨੀ ਪਸੰਦ ਆ ਬੰਬੇ ਤੱਕ ਜਿਹੜੀ ਆ ਉਹ ਸਾਨੇ ਆਲ ਦੀ ਲੰਬੜਦਾਰਾਂ ਦੀ ਪਰਫੀ ਗਈ ਉਹਦਾ ਜਦੋਂ ਵੀ ਕੋਈ ਗੱਲ ਕਰਦੇ ਸੀ ਨਾ ਸਾਨੂੰ ਕਹਿੰਦੇ ਸੀ ਵੀ ਪੁੱਤ ਜਿਹੜੀ ਤੁਸੀਂ ਆਹ ਹਨਾ ਕੁਆਲਿਟੀ ਸਾਹਮਣੇ ਰੱਖੀ ਹੋਈ ਆ ਇਹੀ ਦੇਣਾ ਵਿਕਣੇ ਹੀ ਰੱਖਿਓ ਮੈਂ ਜਦਵੀ ਖਾਨਾ ਕਹਿੰਦਾ ਮੈਨੂੰ ਕਦੇ ਇਹ ਨਹੀਂ ਲੱਗਿਆ ਵੀ ਮੇਤੋਂ ਇਹ ਕੋਈ ਬਾਹਰ ਨਹੀਂ ਵੀ ਮੇਰੇ ਹੀ ਨੇ ਮੈਂ ਜਦਵੀ ਗਾਲਖਾਨਾ ਵੀ ਜਿਹੜੇ ਮੇਰੇ ਚਾਚਾ ਜੀ ਨਾਲ ਤੁਹਾਡੇ ਡੈਡੀ ਨਾਲ ਲਿੰਕ ਸੀ ਪੁੱਤ ਵੀ ਉਵੇਂ ਹੀ ਲਿੰਕ ਨੇ ਤੁਹਾਡੇ ਅਸੀਂ ਵੀ ਬਹੁਤ ਕਰਦੇ ਸੀ ਅਸੀਂ ਵੀ ਜਿਆਦਾ ਇੱਥੇ ਕੋਈ ਬੰਦਾ ਆਉਂਦਾ ਸਾਡੇ ਕੋਲੇ ਉਹ ਵੀ ਬੰਦੇ ਆਉਂਦੇ ਨੇ ਵੀ ਯਾਰ ਇਹ ਦੁਕਾਨ ਆ ਧਰਮਿੰਦਰ ਦੀ ਮਠਾਈ ਦੀ ਅਸੀਂ ਕਹਿੰਨਾ ਹਾਂ ਵੀਰੇ ਇਹੀ ਆ ਲਗਾ ਯਾਰ ਦੇਸੀ ਦੁਕਾਨਾਂ ਮਠਾਈ ਕੋਈ ਹੋਰ ਹੀ ਚੀਜ਼ ਆ ਆ ਹੁਣ ਵੀ ਇੱਥੋਂ ਘਟੋ ਘਟ ਅਸੀਂ ਹਲੇ 12 ਵਜੇ ਨੇ ਕਵਾਂਟਰ ਗਜਰੀ ਦਾ ਵੇਚਦਾ ਸਾਡੇ ਕੋਲ ਥੋੜਾ ਮੋਟਾ ਵਾ ਬਸ ਇੰਨੇ ਲੋਕ ਪਸੰਦ ਕਰਦੇ ਨੇ ਇੰਨੇ ਲੋਕ ਪਸੰਦ ਕਰਦੇ ਨੇ ਬਾਹਰੋਂ ਸ਼ਿਆਲਾਂ ਚ ਕੋਈ ਬੰਦਾ ਜਾਊ ਪਿਛਲੇ ਸਾਲ ਇੱਥੇ ਸ਼ਰਾਬ ਦੇ ਠੇਕੇ ਵਾਲੇ ਨੇ ਉਹ ਮੈਨੂੰ ਕਹਿੰਦਾ ਯਾਰ ਮੇਰੀ ਕੁੜੀ ਨੇ ਤਾਂ ਬਾਹਰ ਜਾਣਾ ਜਗੇ ਜੀਲਾ ਬਣਾਉਂਗੇ ਮੈਂ ਕਿਹਾ ਵੀਰ ਹਲੇ ਗਜਰੀਲੇ ਦਾ ਰੰਗ ਨਹੀਂ ਬਣਿਆ ਲੈ ਨਹੀਂ ਬਣਿਆ ਕੁੜੀ ਨੂੰ ਜਾ ਕੇ ਮੇਰੇ ਨਾਲ ਗੱਲ ਕਰਾਈ ਉਹਦਾ 7000 ਕੋਈ ਨੰਬਰ ਸੀ ਮਗਰ ਆ ਸ਼ਰਾਬ ਦੇ ਸਾਹ ਦੇ ਠੇਕੇ ਵਾਲੇ ਉਹ ਕੁੜੀ ਮੈਨੂੰ ਕਹਿੰਦੀ ਚਾਚਾ ਜੀ ਮੈਂ ਜਦੋਂ ਜਾਉਂਗੀ ਜਗੇ ਜਰੀਲਾ ਬਣਾਣਾ ਮੈਂ ਪੁੱਤ 10 ਦਿਨ ਅੜ ਕੇ ਜਾ 10 12 ਦਿਨ ਬਾਅਦ ਫਿਰ ਉਹ ਗਜਰਾ ਆਪਣੇ ਡੈਡੀ ਨਾਲ ਜਾ ਕੇ ਲਿਆਈ ਲਿਆ ਕੇ ਗਜਰ ਪਾਕ ਬਣਵਾਇਆ ਲੈ ਕੇ ਗਈ ਉਸੇ ਅਗੇ ਮੈਨੂੰ ਕਹਿੰਦੀ ਚਾਚਾ ਤੁਹਾਡਾ ਥੈਂਕ ਯੂ ਬਹੁਤ ਲੋਕਾਂ ਨੇ ਪਸੰਦ ਕਰਿਆ ਕਿਉਂਕਿ ਉਹ ਐਡਾ ਗਈ ਕੁ ਠੀਕ ਠੀਕ ਸ਼ੁਕਰੀਆ ਆ ਸ਼ੁਕਰੀਆ ਬਿਲਕੁਲ ਜਿਸ ਤਰੀਕੇ ਨਾਲ ਲੰਬੜਦਾਰ ਸਵੀਟ ਸ਼ਾਪ ਦੇ ਬਾਹਰ ਖੜੇ ਆ ਜਿੱਥੋਂ ਦੀ ਮਠਾਈ ਜਿਹੜੀ ਹੈ ਧਰਮਿੰਦਰ ਜੀ ਨੂੰ ਇੰਨੀ ਕਿ ਜ਼ਿਆਦਾ ਪਸੰਦ ਸੀ ਵੀ ਸਪੈਸ਼ਲੀ ਸਨ ਨੇ ਆ ਉਹ ਜਿਹੜੀ ਆ ਉਹ ਬੰਬੇ ਜਾਂਦੀ ਹੁੰਦੀ ਤੁਸੀਂ ਤਾਂ ਸੈਟਅਪ ਬਿਲਕੁਲ ਜਿਸ ਤਰੀਕੇ ਨਾਲ ਬਾਈ ਜੀ ਨੇ ਦੱਸਿਆ ਵੀ ਇੱਕ ਦੇਸੀ ਤਰੀਕੇ ਦਾ ਸੈਟਅਪ ਹੈ ਵੀ ਪੱਟੀਆਂ ਲੱਗੀਆਂ ਹੋਈਆਂ ਨੇ ਤਾਂ ਉਸੇ ਤਰੀਕੇ ਨਾਲ ਜਿਹੜੀ ਇੱਕ ਦੇਸੀ ਮੇਕਿੰਗ ਜਿਹੜੀ ਤੁਹਾਨੂੰ ਇੱਥੇ ਬਣਦੀ ਹੋਈ ਨਜ਼ਰ ਆਉਗੀ ਤਾਂ ਇਹ ਬਿਲਕੁਲ ਇਹ ਉਸੇ ਉਹਨਾਂ ਦੇ ਘਰ ਦੇ ਨੇੜੇ ਦਾ ਜਿਹੜਾ ਏਰੀਆ ਸਾਰਾ ਦਾਇਰਾ ਛੋਟਾ ਜਿਹਾ ਦਾਇਰਾ ਪਰ ਲੋਕ ਉਹਨਾਂ ਨੂੰ ਇਸ ਤਰੀਕੇ ਨਾਲ ਪਿਆਰ ਕਰਦੇ ਨੇ ਵੀ ਜਦ ਤਨਾਂ ਗੱਲ ਕਰੋ ਤਾਂ ਉਹ ਦੱਸਦੇ ਵੀ ਕਿਸ ਤਰੀਕੇ ਨਾਲ ਜਿਹੜੇ ਨੇ ਧਰਮਿੰਦਰ ਜੀ ਲਿਹਾਜ਼ ਪਗਾਉਂਦੇ ਸੀਗੇ ਕਿਸ ਕਿਸ ਤਰੀਕਾ ਜਿਹੜੀ ਲਿਹਾਜ਼ ਪਗਾਉਂਦੇ ਨੇ ਤੇ ਜਦੋਂ ਉਹਨਾਂ ਨੇ ਕਿਤੇ ਮਿਲਣਾ ਤੇ ਉਹਨਾਂ ਨੇ ਦੱਸਣਾ ਵੀ ਅਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਜਾਣਦੇ ਆ ਜਾਂ ਜਿਵੇਂ ਵੀ ਸਾਰਾ ਕੁਝ ਉਹ ਧਰਮਿੰਦਰ ਜੀ ਦੀ ਜਿਹੜੀ ਹੈ ਉਹ ਇੱਕ ਮੋਹ ਪ੍ਰੇਮ ਜਿਹੜਾ ਸਾਹਮਣੇ ਨਾ ਸੀਗਾ ਉਹ ਕਾਫੀ ਵਧੀਆ ਜਿਹੜਾ ਉਹ ਇੱਥੇ ਹੈਗਾ ਤਾਂ ਸਾਰੇ ਇਸ ਵੇਲੇ ਉਹਨਾਂ ਦੀ ਲੰਬੀ ਆਯੂ ਦੀ ਜਿਹੜੀ ਆ ਉਹ ਮਨੋ ਕਾਮਨਾ ਕਰ ਰਹੇ ਨੇ ਤੇ ਇਹੀ ਦੁਆ ਕਰਦੇ ਨੇ ਵੀ ਜਿਹੜੀ ਆ ਉਹ ਵਾਹਿਗੁਰੂ ਉਹਨਾਂ ਨੂੰ ਲੰਬੀ ਉਮਰ ਬਖਸ਼ੇ ਤੇ ਜਲਦ ਉਹ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਜਾਣ